ਉਹ ਸ਼ਹੀਦਾਂ ਦਾ ਨਾਂ ਵਰਤ ਕੇ ਫੇਰ ਪ੍ਰਕਾਸ਼ ਸਿੰਘ ਬਾਦਲ ਕੁਰਸੀ ਤੇ ਫੇਰ ਬੈਠ ਗਿਆ। ਸੋ ਕਹਿਣ ਤੋਂ ਮੇਰਾ ਭਾਵ ਹੈ, ਜਿਸ ਦਾ ਪਹਿਲਾਂ ਵੀਰ ਕਹਿ ਕੇ ਗਿਆ, ਪ੍ਰਕਾਸ਼ ਸਿੰਘ ਬਾਦਲ ਨੇ ਜੋ ਸ਼੍ਰੋਮਣੀ ਅਕਾਲੀ ਦਲ ਆਪਣੇ ਪੁਰਖਾਂ ਦੀ ਜਥੇਬੰਦੀ ਹੈ, ਬਜ਼ੁਰਗਾਂ ਦੀ ਜਥੇਬੰਦੀ ਹੈ, ਇਹਦੇ ਪਿਓ ਦੀ ਨਹੀਂ ਜਥੇਬੰਦੀ ਸੀ ਉਹ, ਪਰ ਇਹਨੇ ਉਹਨੂੰ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਕੇ ਰੱਖ ਦਿੱਤਾ। ਸਾਰਾ ਪਰਿਵਾਰ, ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ ਆ, ਸਾਰੇ ਕਬਜ਼ਾ ਕਰਕੇ ਪੰਜਾਬ ਤੋਂ ਜਿਹੜਾ ਲਹੂ ਨਿਚੋੜ ਕੇ ਪੀ ਗਿਆ ਆ। ਜੇ ਕਿਸਾਨ ਅੱਜ ਕੋਈ ਹੱਕ ਮੰਗਦੇ ਆ, ਉਹਨਾਂ ਤੇ ਸੋਟੀਆਂ ਵਰ੍ਹਦੀਆਂ ਨੇ। ਜੇ ਅਧਿਆਪਕ ਮੰਗਦੇ ਨੇ, ਸੋਟੀਆਂ ਵਰ੍ਹਦੀਆਂ ਨੇ। ਜੇ ਕੋਈ ਹੋਰ ਪਾਰਟੀ ਆਪਣੇ ਹੱਕ ਮੰਗਦੀ ਆ ਤਾਂ ਪੁਲਿਸ ਨਾਲ ਡਾਂਗਾਂ ਫੇਰ ਦਿੰਦੇ ਆ ਤੇ ਦਬਕੇ ਮਾਰਦੇ ਆ। ਸੋ ਵੀਰੋ, ਅਸੀਂ ਇਸੇ ਕਰਕੇ ਅੱਜ ਇੱਥੇ ਆਏ ਆ। ਅਸੀਂ ਰੈਵੋਲੂਸ਼ਨ ਚੋਂ ਪੈਦਾ ਹੋਏ ਬੰਦਿਆਂ ਕਿ ਰੈਵੋਲੂਸ਼ਨ ਹੀ ਹੁਣ ਆਉਣਾ ਹੈ। ਇਹ ਰੈਵੋਲੂਸ਼ਨ ਆਪਾਂ ਲਿਆਉਣ ਵਾਸਤੇ ਭੁਲੇਖਿਆਂ ਤੋਂ ਬਚਣਾ ਹੈ। ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਜੋ ਪਾਲਿਸੀ ਹੈ, ਇਹ ਜਿਹੜੀ ਜਥੇਬੰਦੀ ਹੈ, ਇਹਨੂੰ ਕਿਵੇਂ ਤੋੜਿਆ ਜਾਵੇ? ਜਿਹੜੇ ਟਿਕਟਾਂ ਦੇ ਲਾਲਚੀ ਬੰਦੇ ਹੁੰਦੇ ਨੇ, ਉਹ ਆ ਜਾਂਦੇ ਨੇ ਪਹਿਲਾਂ, ਤਾਂ ਟਿਕਟ ਨਹੀਂ ਮਿਲਦੀ ਫਿਰ ਉਹ ਇਸੇ ਪਾਰਟੀ ਨੂੰ ਮਾੜਾ ਕਹਿੰਦੇ ਨੇ। ਔਰ ਪਰ ਜਦੋਂ ਤੂਫਾਨ ਆਉਂਦਾ ਨਾ, ਉਸ ਵੇਲੇ ਸਭ ਰੁੜ ਜਾਂਦੇ ਨੇ। ਹੁਣ ਜਿਹੜਾ ਤੂਫਾਨ ਵੀਹ ਸੌ ਸਤਾਰਾਂ ਚ ਪੰਜਾਬ 'ਚ ਆ ਰਿਹਾ, ਇਹ ਸਬੂਤ ਆ ਜਿਹੜੀ ਤੁਸੀਂ ਸਾਰੇ ਇਕੱਠੇ ਹੋਏ ਹੋ, ਇਦਾਂ ਹੀ ਜੋ ਪੰਜਾਬ 'ਚ ਬਾਘੇ ਪੁਰਾਣੇ ਆਪਾਂ ਦੇਖ ਲਿਆ ਵੀ ਕੋਈ ਅਸਰ ਨਹੀਂ ਕਿਸੇ ਦਾ। ਇਹ ਤੂਫਾਨ ਇਹਨਾਂ ਛੋਟੀਆਂ ਮੋਟੀਆਂ ਨੂੰ, ਸਣੇ ਬਾਦਲਾਂ ਨੂੰ ਬਹਾ ਕੇ ਲੈ ਜੂ, ਇਸ ਗੱਲ ਦੀ ਗਾਰੰਟੀ ਹੈ। ਸੋ ਪਰ ਆਪਾਂ ਸਾਰੇ ਇਕੱਠੇ ਹੋਈਏ। ਮੈਂ ਸਰਦਾਰ ਗੁਰਪ੍ਰੀਤ ਸਿੰਘ ਨੂੰ ਆਪਦੇ ਵੱਲੋਂ ਇੱਕ ਸੁਜੈਸ਼ਨ ਦਿੰਦਾ, ਸਾਡੀ ਗੱਲ ਜ਼ਰੂਰ ਮੰਨੋ, ਸਾਰਿਆਂ ਦਾ ਸਹਿਯੋਗ ਤੁਹਾਡੇ ਨਾਲ ਹੈ। ਸਰਕਾਰ ਗਰੰਟਡ ਬਣਨੀ ਹੈ, ਪਰ ਸਰਕਾਰ ਦੇ ਨਾਲ ਨਾਲ ਕਿਸੇ ਵੀ ਤਰੀਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹ ਬਾਦਲਾਂ ਤੋਂ ਖੋਹਣੀ ਹੈ। ਜਿਹੜਾ ਜਿਵੇਂ ਕਿਸੇ ਰਾਜੇ ਦੀ ਜਾਨ ਕਿਸੇ ਤੋਤੇ 'ਚ ਹੈ ਨਾ, ਬਾਦਲ ਦੀ ਜਾਨ ਸ਼੍ਰੋਮਣੀ ਕਮੇਟੀ 'ਚ ਹੈ। ਉਹਨੂੰ ਚੀਫ ਮਿਨਿਸਟਰ ਬਣਿਆ ਬਣੇ, ਸ਼੍ਰੋਮਣੀ ਕਮੇਟੀ ਛੱਡਣੀ। ਇਸ ਕਰਕੇ ਚਾਹੇ ਆਮ ਆਦਮੀ ਪਾਰਟੀ ਇਲੈਕਸ਼ਨ ਸ਼੍ਰੋਮਣੀ ਕਮੇਟੀ ਦਾ ਆਪ ਨਾ ਲੜੇ, ਆਮ ਸਿੱਖਾਂ ਨੂੰ ਜਾਂ ਪੰਥਕ ਜਥੇਬੰਦੀਆਂ ਨੂੰ, ਜਿਹੜੇ ਵੀ ਉੱਥੇ ਪੰਥਕ ਸੋਚ ਵਾਲੇ ਬੰਦੇ ਨੇ, ਜਿਹੜੇ ਸੱਚੇ ਸਿੱਖ ਨੇ, ਉਹਨਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਹਾਲਤ ਦੇ ਵਿੱਚ ਬਾਦਲ ਤੋਂ ਖੋਹਣੀ ਹੈ। ਫਿਰ।
अरविंद जी, जैसे कोक होता है, कोक लाइट होता है, कहते हैं कि अगर बीजेपी हिंदुत्व है तो आम आदमी पार्टी लाइट हिंदुत्व कर रही है लॉन्ग टर्म प्लान के लिए, तो आप भी स्ट्रांग हिंदुत्व कर रहे हैं।
किसने कहा लाइट? किसने कहा लाइट? असली हिंदुत्व है, वो फर्जी हिंदुत्व है।
अरविंद जी, जैसे कोक होता है, कोक लाइट होता है, कहते हैं कि अगर बीजेपी हिंदुत्व है तो आम आदमी पार्टी लाइट हिंदुत्व कर रही है लॉन्ग टर्म प्लान के लिए, तो आप भी स्ट्रांग हिंदुत्व कर रहे हैं।
किसने कहा लाइट? किसने कहा लाइट? असली हिंदुत्व है, वो।